ਨਾ ਤੂੰ ਇੱਥੇ ਬੈਠੀ ਫੋਨ ਲੱਗੀ ਆ ਦੇਖਣ, ਤੈਨੂੰ ਨਹੀਂ ਪਤਾ ਘਰ ਕਿੰਨਾ ਕੰਮ ਆ? ਪਹਿਲਾਂ ਮੈਨੂੰ ਇਹ ਦੱਸ ਵੀ ਉਹ ਵਿਆਹੀ ਨਵੀਂ ਆਈ ਕਿ ਤੂੰ ਆਈ ਆ ਜਿਹੜੀ ਸੱਜ ਕੇ ਇੱਥੇ ਬੈਠੀ ਆ, ਹੈਂ? ਨਾਲੇ ਨਾ ਆਹ ਅਲਮਾਰੀ ਕੱਪੜੇ ਕੁਪੜੇ ਕੱਢ ਕੇ ਨਾ ਆਪਣੀ ਸਾਰੇ ਤਾਂ ਉਧਰ ਲੈ ਜਾ, ਅਲਮਾਰੀ ਖਾਲੀ ਕਰ ਦੇ। ਤੇ ਇਹ ਕਮਰਾ ਹੁਣ ਉਹਦਾ ਆ, ਉਹਨੂੰ ਦੇਣਾ ਇਹ ਕਮਰਾ।
ਕਿਉਂ ਮੰਮੀ? ਤੇ ਮੰਮੀ, ਮੈਂ ਕਿੱਥੇ ਰਹਿਣਾ ਫਿਰ?
ਤੂੰ ਉਹ ਹੈਗਾ ਨਾ ਦੂਜਾ ਕਮਰਾ, ਉਧਰ ਆਪਣਾ ਲੈ ਜਾ ਸਮਾਨ ਚੱਕ ਕੇ, ਕੱਪੜੇ ਕੁਪੜੇ ਅਲਮਾਰੀ ਵਿਹਲੀ ਕਰ ਦੇ, ਚੱਕ ਲਾ।
ਨਹੀਂ ਮੰਮੀ, ਮੈਂ ਨਹੀਂ ਰਹਿਣਾ ਹੈਗਾ ਉਧਰ, ਮੈਂ ਆਪਣੇ ਵਾਲੇ ਕਮਰੇ 'ਚ ਹੀ ਰਹਿਣਾ ਵਾ।
ਨਾ ਇਹ ਕਮਰਾ ਤੂੰ ਕਹਿੰਦੀ ਮੈਂ ਆਪਣੇ ਕਮਰੇ 'ਚ ਰਹਿਣਾ, ਨਾ ਇਹ ਕਮਰਾ ਤੇਰੇ ਪਿਓ ਨੇ ਬਣਾ ਕੇ ਦਿੱਤਾ ਆ? ਦੱਸ ਦੇ ਮੈਨੂੰ, ਆਹ ਕਮਰੇ ਦੇ ਵਿੱਚ ਜੇ ਕੋਈ ਵੀ ਤੇਰੇ ਪੇਕਿਆਂ ਦਾ ਸਮਾਨ ਆ ਨਾ, ਤੇ ਫਿਰ ਬੈਠੀ ਰਹਿ ਇੱਥੇ। ਹੈਗਾ ਕੋਈ? ਨਹੀਂ ਨਾ ਹੈਗਾ। ਕੱਪੜੇ ਪਏ ਨਾ ਤੇਰੇ ਅਲਮਾਰੀ ਦੇ ਵਿੱਚ, ਚੱਕ ਕੇ ਤਾਂ ਉਧਰ ਚਲ ਜਾ। ਉਹਨੂੰ ਹੈ ਨਹੀਂ ਏਸੀ ਤੋਂ ਬਿਨਾਂ ਰਹਿਣ ਦੀ ਆਦਤ, ਉਹਨੇ ਰਹਿਣਾ ਇਸ ਕਮਰੇ ਦੇ ਵਿੱਚ। ਚੱਲ।
ਮੰਮੀ, ਤੁਹਾਨੂੰ ਪਤਾ ਤਾਂ ਹੈ ਉਹ ਕਮਰਾ ਮੈਨੂੰ, ਮੈਂ ਨਹੀਂ ਰਹਿਣਾ ਉਹ ਕਮਰੇ ਵਿੱਚ।
ਤੂੰ ਚੱਲ ਉਧਰ, ਜਿੱਦਾਂ ਕਹਿ ਤਾ ਨਾ ਮੈਂ ਤੈਨੂੰ, ਮੈਂ ਮਨਜੀਤ ਨਾਲ ਵੀ ਗੱਲ ਕਰ ਲਈ ਸੀ, ਕਹਿੰਦਾ ਕੋਈ ਨਹੀਂ, ਮੈਨੂੰ ਨਹੀਂ ਕੋਈ ਵੀ ਫਰਕ ਪੈਂਦਾ ਹੈਗਾ, ਤੇ ਤੂੰ ਉਹ ਕਮਰੇ 'ਚ ਚੱਲ ਜਾ। ਮਿੰਟ ਲਾ ਇੱਕ, ਕਰ ਅਲਮਾਰੀ ਖਾਲੀ, ਫਟਾਫਟ ਆਇਆ ਉਧਰ, ਨਾਲ ਕੱਪੜੇ ਚੇਂਜ ਕਰ ਲੈ ਤੇ ਕੰਮ ਕਰ ਘਰ ਦੇ।
ਆਂਦੀ ਨਹੀਂ, ਕਮਰਾ ਚੇਂਜ ਕਰਵਾ ਲਿਆ ਇਹਨੇ, ਪਤਾ ਨਹੀਂ ਹੋਰ ਅੱਗੇ ਕੀ ਕੀ ਹੋਣਾ ਵਾ।
ਲੈ ਵੀ ਗੱਡੀ ਤੇ ਸੋਹਣੀ ਦੇਤੀ, ਵੱਡੀ ਆ ਨਾਲੇ। ਉਹ ਭਾਜੀ ਖੜੀ ਕਰ ਗਿਆ, ਮੈਨੂੰ ਦੱਸ ਕੇ ਵੀ ਨਹੀਂ ਗਿਆ, ਨਾ ਚਾਬੀ ਚੁਬੀ ਮਾੜਾ ਮੋਟਾ ਦੱਸ ਦਿੰਦਾ, ਬੰਦਾ ਖੋਲ ਕੇ ਵਿੱਚ ਹੀ ਬਹਿ ਜਾਂਦਾ। ਨਾਲੇ ਸਾਈਡ ਤੇ ਲੈ ਗਿਆ, ਨਿਆਣੇ ਨੂਣੇ ਝਰੀਟਾਂ ਨਾ ਮਾਰ ਦੇਣ ਕਿਤੇ। ਹੈਂ, ਸੋਹਣੀ ਆ ਗੱਡੀ।
ਨਾ ਤੂੰ ਹੁਣ ਇੱਥੇ ਗੱਡੀ ਦੇ ਦੁਆਲੇ ਗੇੜੇ ਕੱਢੀ ਜਾਣੇ ਆ।
ਉਹ ਮੰਮੀ, ਮੈਨੂੰ ਸੋਹਣੀ ਗੱਡੀ ਆਈ, ਦੇਖਣੀ ਨਹੀਂ ਮੈਂ?
ਤੈਨੂੰ ਕਿਹੜਾ ਨਾਲੇ ਚਲਾਉਣੀ ਆਉਂਦੀ ਆ?
ਉਹ ਚੱਲ ਕੋਈ ਨਹੀਂ, ਜੇ ਦੇਖ ਲਊ, ਮੈਂ ਉਹਨੂੰ ਭਾਜੀ ਨੂੰ ਕਹਿ ਦੂੰਗਾ ਮੈਨੂੰ ਸਿਖਾ ਦੇ ਮਾੜੀ ਮੋਟੀ।
ਚੱਲ ਕੋਈ ਨਹੀਂ, ਤੈਨੂੰ ਆਉਣੀ ਵੀ ਹੈ ਨਹੀਂ, ਨਾਲੇ ਉਹ ਚਲਾ ਲੈਂਦੀ ਗੱਡੀ, ਉਹਨੇ ਜਿੱਥੇ ਜਾਣਾ ਹੋਇਆ ਆਪੇ ਉਹਨੇ ਤੈਨੂੰ ਲੈ ਜਾਇਆ ਕਰਨਾ ਆ।
ਹੈਂ ਮੰਮੀ, ਉਹ ਚਲਾ ਲੈਂਦੀ ਭਲਾ?
ਤੇ ਚੱਲ ਉਹਨੂੰ ਮੈਂ ਕਹਿ ਕੇ ਨਾ ਬਾਹਰ ਉੱਧਰ ਖੜੀ ਕਰਵਾ ਦਿੰਦੀ ਆ ਹਵੇਲੀ ਵਿੱਚ।
ਆਹੋ ਮੰਮੀ, ਕਰਾ ਦੋ ਮੈਨੂੰ ਲੱਗਦਾ।
ਚੱਲ ਆ, ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਆ। ਸੋਨੇ ਦਾ ਕੜਾ ਬਾਹਰ ਪਾ ਕੇ ਘੁੰਮੀ ਜਾਣਾ, ਲਹਾ ਲੈਣਾ ਕਿਸੇ ਨੇ।
ਕੋਈ ਉਹ ਨਹੀਂ ਲਾਉਂਦੇ ਮੰਮੀ ਕੋਈ।
ਚੱਲ ਚੱਲ ਅੰਦਰ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਲੈ ਮੰਮੀ, ਤੇਰੀਆਂ ਗੱਲਾਂ ਹੀ ਨੀ ਮੁੱਕਦੀਆਂ।
ਸਦਾਈਆ, ਮੈਂ ਤੈਨੂੰ ਅਕਲ ਦੀਆਂ ਗੱਲਾਂ ਦੱਸਣ ਡਈ ਆ, ਹੁਣ ਤੂੰ ਆਹ ਕਮਲ ਘੋਟਣਾ ਬੰਦ ਕਰ ਦੇ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਨਾ ਵਿਆਹ ਤੋਂ ਪਹਿਲਾਂ, ਹੁਣ ਤਾਂ ਤੇਰਾ ਵਿਆਹ ਹੋ ਗਿਆ। ਉਹ ਅੰਦਰ ਬੈਠੀ ਆ, ਜੇ ਤੈਨੂੰ ਦੇਖ ਲਊਗੀ ਦਸ਼ਦਾ ਪੂਣਾ ਕਰਦੀ ਨੂੰ, ਫਿਰ ਤੂੰ ਦੱਸ।
ਲੈ ਜਦੋਂ ਪਹਿਲੀ ਵਾਰੀ ਗੱਡੀ ਦੇਖੋ ਤੇ ਬੰਦੇ ਦਾ ਹੋ ਹੀ ਜਾਂਦਾ, ਦੇਖਦਾ ਹੀ ਆ ਬੰਦਾ ਗੱਡੀ ਨੂੰ, ਇਹ 'ਚ ਕਿਹੜੀ ਗੱਲ ਆ ਦੱਸ।
ਆਹੋ।
ਨਾਲੇ ਉਹਨਾਂ ਨੇ ਏਡੀ ਵੱਡੀ ਗੱਡੀ ਦੇ ਦਿੱਤੀ, ਮੈਨੂੰ ਕਿਹੜੀ ਚਲਾਉਣੀ ਆਉਂਦੀ। ਮੈਂ ਸਗੋਂ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਦੰਦੀ ਵੱਢੀ ਹੁੰਦੀ ਸੇਬ ਤੇ ਉਹ ਫੋਨ ਦਿਓ ਮੈਨੂੰ।
ਨਹੀਂ ਤਾਂ ਤੈਨੂੰ ਗੱਡੀ ਚੰਗੀ ਆ ਕਿ ਫੋਨ ਚੰਗਾ ਆ?
ਮੈਨੂੰ ਫੋਨ ਚੰਗਾ, ਫੋਨ ਮੈਂ ਚਲਾ ਲੈਣਾ, ਐਂ ਦੜ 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 ਕਰਦਾ ਇਦਾਂ ਕਰਕੇ।
ਨਾਲੇ ਉਹਦੇ ਕੋਲ ਹੈਗਾ ਹੀ ਆ ਫੋਨ, ਜਿਹੜਾ ਤੂੰ ਕਹਿਣ ਦਿਆ ਨਾ, ਉਹਦੇ ਕੋਲ ਹੈਗਾ ਵਹੁਟੀ ਤੇਰੀ ਕੋਲ ਫੋਨ।
ਉਹ ਮੰਮੀ ਪੁਰਾਣਾ, ਹੁਣ ਨਵਾਂ ਆਇਆ 17।
ਤੂੰ ਰਹਿਣ ਦੇ, ਕੋਈ ਨਹੀਂ।
ਹਾਂ।
ਤਾਂ ਆ ਨਾ ਮੇਰਾ ਪੁੱਤ, ਆ ਕੜਾ ਲਾਹ ਕੇ ਨਾ ਮੈਨੂੰ ਦੇ ਦੇ, ਇਹ ਲਹਾ ਲੈਣਾ ਕਿਸੇ ਨੇ ਤੇਰਿਓਂ ਪਾਇਆ ਆ।
ਉਹ ਐਵੇਂ ਲਵਾ ਲੈਣਾ ਮੰਮੀ।
ਨਹੀਂ, ਤੂੰ ਲਾਹ ਕੇ ਮੈਨੂੰ ਫੜਾ ਦੇ ਇੱਧਰ।
ਉਹ ਮੰਮੀ, ਮੈਨੂੰ ਪਤਾ ਸੀ ਤੁਸੀਂ ਮੰਗ ਲੈਣਾ। ਆਹ ਲੋ ਫੜੋ।
ਨਹੀਂ, ਫੜਾ ਦੇ ਇੱਧਰ ਲਾਹ ਕੇ ਸ਼ਦਾਈਆ ਜਿਹਾ।
ਹਾਂ।
ਆਹੋ, ਤੇ ਨਾਲੇ ਇਹ ਪੁੱਤ ਸੋਨੇ ਦਾ ਆ, ਮਿਲਾ ਕੇ ਕੋ ਲੈ ਜਾਊਗਾ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣਾ।
ਇਹਨੂੰ ਕੀ ਲੱਗਾ ਜਿਹੜਾ ਲਵਾ ਲੈਣਾ
ਪਤਾ ਕਿੰਨਾ ਮਹਿੰਗਾ ਆ? ਘੱਟੋ ਘੱਟ 2-3 ਲੱਖ ਦਾ ਆ ਇਹੋ ਕੱਲਾ ਕੜਾ ਹੀ।
ਹੈ ਮੰਮੀ?
ਤੇ ਨਾਲੇ ਮੇਰੀ ਗੱਲ ਸੁਣ, ਜੇ ਤੈਨੂੰ ਪੁੱਛੂਗੀ ਨਾ ਵੀ ਕੜਾ ਕਿੱਥੇ ਆ ਜਿਹੜਾ ਮੇਰੇ ਘਰਦਿਆਂ ਨੇ ਪਾਇਆ ਸੀਗਾ, ਤੇ ਤੂੰ ਕਹੀਂ ਵੀ ਨਾ ਗਵਾਚ ਨਾ ਜਾਵੇ ਤਾਂ ਮੈਂ ਲਾ ਕੇ ਨਾ ਮੰਮੀ ਨੂੰ ਫੜਾਤਾ ਆ।
ਹਾਂ ਹਾਂ,
ਤੂੰ ਐਦਾਂ ਕਰ, ਤੂੰ ਆਪਣੇ ਗਹਿਣੇ ਵੀ ਲਾ ਕੇ ਨਾ ਮੰਮੀ ਨੂੰ ਫੜਾ ਦੇ ਵੀ ਗਵਾਚ ਨਾ ਜਾਣ।
ਚੱਲ ਉਹ ਤੇ ਮੰਮੀ ਮੈਂ ਕਹਿ ਦੂੰਗਾ। ਆਹੋ, ਉਹ ਤੇ ਮੈਂ ਕਹਿ ਦੂੰਗਾ, ਪਰ ਉਹਨੇ ਸਾਂਭ ਲੈਣੀ ਅਲਮਾਰੀ ਚ ਲਾ ਲੂਗੀ।
ਆਹੋ, ਕਹਿ ਦੇਈ ਉਹਨੂੰ। ਨਾਲੇ ਨਾ ਉਹਨੇ ਹਜੇ ਤੱਕ ਤਾਂ ਸਾਨੂੰ ਗੱਡੀ ਦਿੱਤੀ ਆ, ਹਜੇ ਤੱਕ ਤਾਂ ਬਹੁਤ ਕਿੰਨਾ ਸਮਾਨ ਦੇਣਾ ਉਹਨਾਂ ਨੇ ਸਾਨੂੰ।
ਉਹ ਸਮਾਨ ਸਮੂਨ ਦੀ ਕੋਈ ਉਹਨੂੰ ਫੋਨ ਦੋ ਪਹਿਲਾਂ, ਬਾਕੀ ਕੰਮ ਬਾਅਦ ਚ।
ਆਹੋ, ਉਹ ਫੋਨ ਹੈਗਾ ਆ, ਕੋਈ ਨਹੀਂ, ਤੈਨੂੰ ਫੋਨ ਵੀ ਲੈ ਦੂੰਗੀ, ਬਥੇਰੇ ਪੈਸੇ ਦਿੱਤੇ ਉਹਦੀ ਮਾਂ ਨੇ ਉਹਨੂੰ।
ਉਹ ਮੈਨੂੰ ਤੁਸੀਂ ਕਹਿ ਦਿਓ ਨਾ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਫੇਰ ਉਹਨੇ ਕਹਿਣਾ।
ਆਹੋ, ਨਹੀਂ ਤੂੰ, ਮੈਂ ਸਗੋਂ ਕਹਿੰਦੀ ਥੋੜੀ ਚੰਗੀ ਲੱਗਦੀ, ਤੂੰ ਕਹਿੰਦਾ ਚੰਗਾ ਲੱਗਦਾ ਆ ਕਿ ਤੂੰ ਪਤਾ ਕਿੱਦਾਂ ਬਹਾਨੇ ਨਾਲ, ਤੂੰ ਪਤਾ ਬਹਾਨੇ ਨਾਲ ਕਿੱਦਾਂ ਕਮੀ ਕਹਿ ਨਾ ਆ ਜਿਹੜਾ ਨਾ ਅਮਨ ਤੇਰੇ ਕੋਲ ਜਿੱਦਾਂ ਦਾ ਫੋਨ ਆ ਨਾ, ਕਹਿ ਮੈਨੂੰ ਵੀ ਲੈ ਦੇ ਇੱਦਾਂ ਦਾ ਫੋਨ, ਉਹਨੇ ਲੈ ਦੇਣਾ ਤੈਨੂੰ ਆਪੇ ਹੀ।
ਉਹ ਮੈਨੂੰ ਵੀ ਲੱਗਦਾ, ਉਹਨੇ ਕਹਿਣਾ ਮੇਰੇ ਤੋਂ ਫੋਨ ਮੰਗੀ ਜਾਂਦਾ। ਹੁਣ ਮੈਂ ਮੰਗੂਗਾ ਉੱਥੋਂ ਇੰਨੀ ਗੱਲ ਕਹੂਗਾ
ਤਾਂ ਆਹੋ, ਫਿਰ ਕੀ ਹੋਇਆ, ਕਹਿ ਦੀ ਤੂੰ। ਚੱਲ ਹੁਣ ਜਾ ਕੇ, ਉਹ ਇਕੱਲੀ ਬੈਠੀ ਆ ਤਾਂ ਉਹਨੇ ਕਹਿਣਾ ਇਹ ਘੁੰਮੀ ਜਾਂਦਾ ਆਲੇ ਦੁਆਲੇ। ਤੇ ਨਾਲੇ ਤੈਨੂੰ ਮੈਂ ਤਾਂ ਕਿਹਾ ਸੀ ਪੱਗ ਬੰਨੀ, ਤਾਂ ਤੂੰ ਸਵੇਰੇ ਏਦਾਂ ਹੀ ਤੁਰ ਪਿਆ ਗੁਰਦੁਆਰੇ ਉੱਠ ਕੇ ਪਟਕਾ ਬੰਨ ਕੇ ਹੀ।
ਤੂੰ ਮੈਨੂੰ ਕਿਹੜੀ ਬੰਨਣੀ ਹੁੰਦੀ ਮਾੜੀ ਮੋਟੀ, ਠੀਕ ਆ, ਪਰਨਾ ਸੋ ਸੋਹਣਾ ਬੰਨ ਲੈਣਾ ਮੈਂ।
ਹਾਂ, ਮੁੰਡੇ ਕੋ ਕਿਸੇ ਕੋ ਬਣਾ ਲੈਣੀ ਸੀਗੀ।
ਉਹ ਕੋਈ ਨਹੀਂ ਹੁੰਦਾ, ਬਾ ਹੋ ਗਿਆ ਵਿਆਹ, ਹੁਣ ਗੱਲ ਮੁੱਕੀ।
ਚੱਲ ਹੁਣ ਜਿੱਦਣ ਉੱਥੇ ਜਾਣਾ, ਜਿੱਦਣ ਨਹੀਂ, ਜਿੱਦਣ ਆਪਾਂ ਜਾਣਾ ਨਹੀਂ ਹੈਗਾ ਉਹਦੇ ਪੇਕਿਆਂ ਦੇ ਫੇਰਾ ਪਾਉਣ, ਉਦਣ ਸੋਹਣੀ ਜਿਹੀ ਟੌਰ ਕੱਢ ਕੇ ਜਾਈਂ, ਪੱਗ ਪੁੱਗ ਮੈਂ ਤੇਰੇ ਮੁੰਡੇ ਤੋਂ ਪੱਗ ਬਣਾ ਦੂੰਗੀ ਪੈਸੇ ਦੇ ਕੇ।
ਹਾਂ ਆਹੋ, ਉਧਰ ਮੈਂ ਮੁੰਡੇ ਕੋਲ ਬਣਾ ਲਿਆਉਂਗਾ ਉੱਪਰੋਂ। ਹਾਂ
ਹੁਣ ਜਾ ਅੰਦਰੋਂ, ਕੱਲੀ ਬੈਠੀ ਆ ਉੱਥੇ, ਉਹਦੇ ਨਾਲ ਗੱਲਾਂ ਬਾਤਾਂ ਕਰ ਜਾ ਕੇ।
ਹੈਂ, ਠੀਕ ਹੈ।
ਚਲੋ।
ਹਾਏ ਹਾਏ, ਇਹ ਗੱਡੀ ਨਵੀਂ ਲੱਗਦੀ ਆ, ਹੈਂ ਖੜੀ ਵੀ ਇਹਨਾਂ ਦੇ ਗੇਟ ਦੇ ਬਾਹਰ ਆ। ਕਿਤੇ ਕੁੜੀ ਵਾਲਿਆਂ ਨੇ ਤਾਂ ਨਹੀਂ ਦੇ ਦਿੱਤੀ? ਕਹਿੰਦੇ ਸੀ ਚੰਗੇ ਤਕੜੇ ਆ। ਹੋ ਸਕਦਾ ਭਾਈ ਦਿੱਤੀ ਹੋਵੇ, ਉਹ ਕੁੜੀ ਵੀ ਉਦਾਂ ਦੀ ਹੋਣੀ ਆ, ਖਣੀ ਇਹਨਾਂ ਦਾ ਮੂੰਹ ਬੰਦ ਕਰਨੇ ਨੂੰ ਹੀ ਦੇਤੀ ਅਗਲਿਆਂ ਨੇ। ਚਲੋ ਭਾਈ, ਗੱਡੀ ਵਾਲੇ ਤੇ ਹੋਏ।
ਆ ਜਾ ਕਮਲੇਸ਼, ਕੀ ਗੱਲਾਂ ਕਰੀ ਜਾਂਦੀ ਇੱਥੇ?
ਬਸ ਮਾਤਾ, ਮੁਬਾਰਕਾਂ ਤੁਹਾਨੂੰ ਨਾਲੇ ਮਣੀ ਦੇ ਵਿਆਹ ਦੀਆਂ, ਚੁੱਪ ਚਪੀਤੇ ਵਿਆਹ ਆਈ ਆਈ ਮੁੰਡੇ ਨੂੰ।
ਅੰਦਰ ਆ ਜਾ। ਹਾਂ, ਤੁਹਾਨੂੰ ਵੀ, ਤੁਹਾਨੂੰ ਵੀ। ਹੈਂ, ਕੋਈ ਨੀ, ਚੱਲ ਹੋ ਗਿਆ ਹੁਣ ਵਧੀਆ।
ਹਾਂ,
ਕਿਉਂ ਵੀ ਉਹ ਏਦਾਂ ਦੀ ਤੈਨੂੰ ਪਤਾ ਹੈਗਾ, ਬੁਲਾਇਆ ਨੀ ਕਿਸੇ ਨੇ ਵੀ।
ਚਲੋ ਚਲੋ ਵਧੀਆ ਸਮਾਂ ਘਰ ਵਸਦਾ ਹੋਇਆ ਉਹਦਾ ਵੀ।
ਚੁੰਨੀ ਚੜਾ ਕੇ ਨਾਲੇ ਹਨਾ ਕੀਤਾ।
ਆਹੋ, ਉਹੀ ਲੱਗਾ ਸੀ ਮੈਨੂੰ ਪਤਾ।
ਚੱਲ ਆ ਜਾ ਅੰਦਰ ਤੂੰ ਆ ਜਾ।
ਬਸ ਮੈਂ ਵੀ ਤੁਰੀ ਹੋਈ ਇੱਧਰ ਗਈ ਸੀ ਪ੍ਰੋਗਰਾਮ ਤੇ, ਤੇ ਮੈਂ ਲੰਘਦੀ ਲੰਘਦੀ ਮੈਂ ਕਿਹਾ ਦੇਖਾਂ ਤੇ ਗੱਡੀ ਬਾਹਰ ਖੜੀ ਸੀ, ਕਿਤੇ ਮੁੰਡੇ ਦੇ ਸਹੁਰਿਆਂ ਨੇ ਨਹੀਂ ਦਿੱਤੀ ਗੱਡੀ।
ਹੂੰ। ਆਹ ਸਹੁਰਿਆਂ ਨੇ ਦਿੱਤੀ ਗੱਡੀ।
ਲੈ ਫੇਰ ਤਾਂ ਦੋਹਰੀਆਂ ਮੁਬਾਰਕਾਂ ਤੁਹਾਨੂੰ।
ਹੋਰ ਆ ਜਾ, ਆ ਜਾ ਅੰਦਰ।
ਹਾਏ, ਡਰ ਵੀ ਲੱਗਦਾ ਕਿਤੇ ਉਹ ਹੋਰ ਹੀ ਨਾ ਬੋਲਣ ਲੱਗ ਪਵੇ ਦੇਖ ਕੇ।
ਨਹੀਂ ਕੋਈ ਨੀ, ਤੂੰ ਮੈਂ ਜੋ ਹੈਗੀ ਆ, ਡਰਦੀ ਕਿਉਂ ਆ? ਹੈ, ਆ ਤੂੰ ਅੰਦਰ, ਆਪਣਾ ਘਰ ਆ, ਜਿੱਲੇ ਮਰਜੀ ਆ। ਹੈ, ਆ ਜਾ, ਆ ਜਾ, ਵਹੁਟੀ ਦੇਖ ਲੈ।
ਚੱਲ ਮੈਂ ਵਹੁਟੀ ਵੀ ਦੇਖ ਲੈਨੀ ਆ ਫਿਰ। ਆ ਓਦਾਂ ਵਿਆਹ ਤੇ ਸੱਦਿਆ ਨਹੀਂ ਕਿਸੇ ਨੇ।
ਹੋਰ ਹੋਰ ਵਹੁਟੀ ਦੇਖ ਲੈ ਨਾਲੇ।
ਹਾਂ, ਚਲੋ
ਹੂੰ।
ਚਲੋ ਵਧੀਆ ਹੋ ਗਿਆ।
ਹੋਰ ਹੋਰ ਵਧੀਆ ਹੋ ਗਿਆ ਵਿਆਹ। ਚੱਲ ਆ ਜਾ ਅੰਦਰ। ਹੂੰ, ਉੱਥੇ ਬਹਿੰਦੇ ਆ। ਬਹਿ ਜਾ ਇੱਧਰ, ਬਹਿ ਜਾ।
ਆਓ ਬੈਠੋ ਤੁਸੀਂ ਵੀ।
ਲੈ ਮੈਂ ਵੀ ਬਹਿ ਗਈ। ਹਾਂ,
ਕਿੱਧਰ ਆ ਗਈ ਅੱਜ?
ਇੱਥੇ ਹੀ ਆ, ਜਾਣਾ ਕਿੱਥੇ ਆ? ਇੱਧਰ ਹੀ ਆਣ ਤੇ ਅੰਦਰ ਆ, ਇੱਥੇ ਹੀ ਆ, ਘਰੇ ਹੀ ਆ।
ਅੱਛਾ, ਘਰੇ ਹੀ ਆ, ਕਿਤੇ ਬੋਲਣ ਹੀ ਨਾ ਲੱਗ ਪਵੇ।
ਨਹੀਂ ਬੋਲਦੀ, ਹੁਣ ਤਾਂ ਵਿਆਹ ਕੀਤਾ ਮੁੰਡੇ ਦਾ ਹੈ, ਹੁਣ ਕਿੱਦਾਂ ਬੋਲੂਗੀ?
ਆਹੋ ਚਲੋ ਵਧੀਆ ਹੋ ਗਿਆ, ਘਰ ਵਸਦਾ ਹੋਇਆ ਉਹਦਾ।
ਹੋਰ ਵਧੀਆ ਹੋ ਗਿਆ, ਬਹੁਤ ਸੋਹਣਾ ਵਿਆਹ।
ਸਤਿ ਸ੍ਰੀ ਅਕਾਲ ਪ੍ਰੀਤੀ, ਕਿੱਦਾਂ?
ਬਸ ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ, ਮੁਬਾਰਕਾਂ ਤੈਨੂੰ ਦਰਾਣੀ ਦੀਆਂ ਬਹੁਤ ਬਹੁਤ। ਹੈਂ, ਹੋਰ ਕਿੱਦਾਂ, ਵਿਆਹ ਠੀਕ ਠਾਕ ਹੋ ਗਿਆ?
ਤੁਹਾਨੂੰ ਬੈਠੋ। ਹਾਂਜੀ ਹਾਂਜੀ।
ਚਲੋ ਵਧੀਆ।
ਲੈ ਮੈਂ ਮੂੰਹ ਮਿੱਠਾ ਕਰਵਾ ਤੁਹਾਡਾ ਵੀ ਆਉਂਦੇ।
ਮਾਤਾ, ਇਹ ਨਵੇਂ ਬਣਵਾਏ ਆ ਜਾਂ ਹੁਣੀ ਪਾਏ ਆ ਕੁੜੀ ਵਾਲਿਆਂ ਨੇ?
ਉਹਨਾਂ ਨੇ ਪਾਏ, ਮਨੀ ਦੇ ਸਹੁਰਿਆਂ ਨੇ।
ਚਲੋ ਵਧੀਆ ਆ।
ਆਹ ਬੜੇ ਅਮੀਰ ਆ, ਸਾਰਿਆਂ ਨੇ ਸੋਨਾ ਤਾਂ ਬਥੇਰਾ ਪਾਇਆ।
ਆਹੋ, ਅੱਛਾ ਅੱਛਾ,
ਤਾਂ ਬਾਕੀ ਕੁੜੀ ਵੀ ਠੀਕ ਆ ਹਨਾ।
ਚਲੋ ਵਧੀਆ ਆ, ਘਰ ਵਸਦਾ ਹੋਇਆ ਮੁੰਡੇ ਦਾ।
ਹਾਂ, ਅਜੇ ਤਾਂ ਚੰਗੀ ਲੱਗਦੀ ਆ ਹਨਾ।
ਨਾ ਹਾਂਜੀ, ਤੁਸੀਂ ਕਿੱਧਰ ਸੱਜ ਕੇ ਸੋਫੇ ਤੇ ਬੈਠੇ ਆ? ਤੁਹਾਨੂੰ ਮੈਂ ਸੱਦਾ ਭੇਜਿਆ ਸੀਗਾ ਇੱਥੇ ਆਉਣ ਵਾਸਤੇ?
ਸੱਦਾ ਤਾਂ ਨਹੀਂ ਭੇਜਿਆ, ਮੈਂ ਤੇ ਉੱਥੇ ਗੁਆਂਢੀਆਂ ਦੇ ਪ੍ਰੋਗਰਾਮ ਤੇ ਗਈ ਸੀ, ਲੰਘਦੀ ਸੀ ਇੱਧਰੋਂ ਤੇ ਮਾਤਾ ਲੱਭ ਗਈ, ਮਾਤਾ ਕਹਿੰਦੀ ਵੀ ਆ ਜਾ।
ਕੋਈ ਨੀ ਬੋਲਣਾ ਨਹੀਂ।
ਮਾਤਾ ਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ ਬਸ।
ਅੱਛਾ, ਉਹ ਵਹੁਟੀ ਆਈ ਆ ਨਵੀਂ ਅਜੇ ਤੱਕ, ਉਹ ਕਹੂਗੀ ਵੀ ਕਿੱਦਾਂ ਦੀ ਆ ਸੱਸ ਮੇਰੀ
ਨਹੀਂ ਨਹੀਂ, ਚਲੋ ਤੁਸੀਂ,
ਚਲੋ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਮੁਬਾਰਕਾਂ ਹੀ ਦਿੰਦੀ ਜੰਨੀ ਆ।
ਹੈ। ਬੋਲਣਾ ਨਹੀਂ, ਅੱਛਾ, ਲੜਾਈ ਨਹੀਂ ਕਰਨੀ। ਹਾਂ,
ਮੈਨੂੰ ਨਹੀਂ ਤੁਹਾਡੀਆਂ ਮੁਬਾਰਕਾਂ ਦੀ ਲੋੜ ਤੇ ਤੁਸੀਂ ਜਾਓ।
ਹੱਦ ਹੋ ਗਈ ਤੇਰੀ, ਨਾ ਤੁਸੀਂ ਵਿਆਹ 'ਚ ਕਿਹਾ ਕਿਸੇ ਨੂੰ ਵੀ ਚੱਲ ਮੇਰਾ ਸ਼ਰੀਕਾ ਭਾਈਚਾਰਾ, ਮੈਂ ਉਹਨਾਂ ਨੂੰ ਹੀ ਲੈ ਜਾਵਾਂ।
ਆਹੋ, ਮੇਰਾ ਹੈ ਨਹੀਂ ਕੋਈ ਵੀ ਸ਼ਰੀਕਾ, ਮੈਂ ਇਕੱਲੀ ਠੀਕ ਆ।
ਚਲੋ ਠੀਕ ਆ, ਨਹੀਂ ਸ਼ਰੀਕਾ ਤੇ ਆਹ।
ਉਹ ਤਾਂ ਏਦਾਂ ਨਹੀਂ ਬੇਇੱਜ਼ਤੀ ਕਰੀਦੀ ਘਰ ਆਇਆਂ ਦੀ। ਉਹ ਜਠਾਣੀ ਆ ਤੇਰੀ, ਫਿਰ ਵੀ ਵਿਆਹ ਕੀਤਾ, ਵਧਾਈਆਂ ਦੇਣ ਆਈ ਆ ਤੈਨੂੰ, ਤੂੰ ਬੁਲਾਇਆ ਤਾਂ ਹੈ ਨਹੀਂ ਤਾਂ ਉਹ ਫਿਰ ਵੀ ਆ ਗਈ ਆ।
ਆਹੋ, ਨਹੀਂ ਕੋਈ ਨਹੀਂ। ਆਹੋ, ਮੈਨੂੰ ਨਹੀਂ ਲੋੜ ਇਹਨਾਂ ਦੀਆਂ ਵਧਾਈਆਂ ਦੀ। ਜਿੱਦਾਂ ਇਹਨੇ ਪਹਿਲਾਂ ਮੇਰੀ ਨੂੰਹ ਨੂੰ ਵੱਡੀ ਨੂੰ ਸਿਖਾ ਸਿਖਾ ਕੇ ਘਰ 'ਚ ਲੜਾਈ ਪਾਈ ਆ, ਏਦਾਂ ਹੀ ਉਹਦੇ ਕੰਨ ਭਰ ਦੂਗੀ ਫਿਰ ਮੁੜ ਕੇ।
ਹੈਂ, ਉਹਨੂੰ ਚਾਅ ਆ ਤਾਂ ਉਹ ਆਈ ਆ ਨਾ ਵਧਾਈਆਂ ਦੇਣ।
ਮੰਮੀ ਜੀ, ਕੀ ਹੋ ਗਿਆ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੁਛ ਨੀ, ਆ ਤਾਈ ਤੇਰੀ ਆਈ।
ਆਹ ਤਾਈ ਆ ਤੇਰੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ। ਉਹ ਬਸ ਬਸ, ਮੇਰੇ ਪੈਰੀ ਨਾ ਹੱਥ ਲਾ, ਤੂੰ ਤਾਂ ਮੇਰੀਆਂ ਧੀਆਂ ਵਰਗੀ ਆ। ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਆ।
ਆ ਜਾ ਬੈਠ।
ਮੈਨੂੰ ਤਾਂ ਆਵਾਜ਼ ਆਉਂਦੀ, ਮੈਂ ਕਿਹਾ ਪਤਾ ਨਹੀਂ ਹਰੇ ਲੜਦੇ ਪਏ ਆ।
ਬਹਿ ਜਾ, ਬਹਿ ਜਾ।
ਨਹੀਂ ਨਹੀਂ, ਲੜਨਾ ਕੀ ਆ, ਬੈਠ, ਓਦਾਂ ਹੀ ਗੱਲ ਕਰਦੇ ਸੀ।
ਨਹੀਂ ਨਹੀਂ, ਲੜਦੇ ਨਹੀਂ ਪਏ ਸੀਗੇ। ਉਹ ਸਾਡਾ ਤਾਂ ਪਿਆਰ ਹੀ ਬੜਾ ਆ ਕਿਤੇ, ਆਪਾਂ ਗੱਲਾਂ ਬਾਤਾਂ ਏਦਾਂ ਹੀ ਕਰੀਦੀਆਂ।
ਹੋਰ ਗੱਲਾਂ ਬਾਤਾਂ ਬਸ ਕਰਦੇ ਸੀ ਆਪਾਂ। ਉਹ ਥੋੜਾ ਗੁੱਸਾ ਗਿਲਾ ਸੀ ਵੀ ਚੱਲ ਵੀ ਮੈਨੂੰ ਵਿਆਹ ਨਹੀਂ ਲੈ ਕੇ ਗਈ ਹੈਂ।
ਲੈ ਦੇਖਣ ਨੂੰ, ਉਹ ਦੇਖਣ ਨੂੰ ਏਦਾਂ ਲੱਗਦਾ ਜਿੱਦਾਂ,
ਅੱਛਾ ਜੀ।
ਨਹੀਂ ਦੇਖਣ ਨੂੰ ਏਦਾਂ ਲੱਗਦਾ ਜਿੱਦਾਂ ਆਪਾਂ ਲੜਦੇ, ਪਰ ਲੜਦੇ ਨਹੀਂ, ਸਾਡਾ ਪਿਆਰ ਹੀ ਬੜਾ ਆ, ਪਿਆਰ ਹੀ ਬੜਾ ਸਾਡਾ ਤਾਂ।
ਤੇ ਆ ਲੜਦੀਆਂ, ਪਿਆਰ ਹੀ ਬੜਾ ਆ। ਹੋਰ ਮੈਂ ਤੇ ਇਹ ਕਹਿੰਦੀ ਸੀ ਵੀ ਤੂੰ ਮੈਨੂੰ ਵਿਆਹ ਨਹੀਂ ਲੈ ਕੇ ਗਈ, ਵੀ ਚੋਰੀ ਚੋਰੀ ਮੁੰਡੇ ਦਾ ਵਿਆਹ ਕਰ ਲਿਆ।
ਹਾਂਜੀ ਹਾਂਜੀ।
ਹਾਂ,
ਉਹ ਚੋਰੀ ਨਹੀਂ ਕੀਤਾ ਭੈਣੇ, ਉਹ ਪਤਾ ਟਾਈਮ ਹੀ ਏਦਾਂ ਦਾ ਸੀਗਾ, ਉਹਦੀ ਮੰਮੀ ਨੂੰ ਜਾਣਾ ਪੈ ਗਿਆ ਕੈਨੇਡਾ।
ਚਲੋ ਟਾਈਮ ਹੀ ਏਦਾਂ ਦਾ ਸੀਗਾ ਹਨਾ। ਹਲੋ ਤਾਈ ਜੀ।
ਆਏ ਲੈ ਤੂੰ ਪ੍ਰੀਤੀ ਠੰਡਾ ਲੈ ਆਈ ਆ।
ਪੀਓ, ਕੋਈ ਗੱਲ ਨਹੀਂ, ਲੈ ਲਓ।
ਮੰਮੀ, ਤੁਸੀਂ ਲੈ ਲਓ।
ਰੱਖ ਦੇ ਇੱਥੇ, ਕੋਈ ਨੀ, ਲੈ ਲੈਂਦੀ ਆ ਮੈਂ। ਦੇਤਾ ਆਣ ਕੇ ਉਹ ਮਗਰੋਂ ਬੈਠੀ ਆ ਤਾਂ ਠੰਡਾ ਦੇ ਕਿੱਦਾਂ ਲੈ ਕੇ ਆ ਗਈ ਫਟਾਫਟ। ਕੋਈ ਨਹੀਂ, ਜਾ ਲੈਣ ਦੇ ਇਹਨੂੰ, ਦੱਸਦੀ ਆ ਮੈਂ ਬਾਅਦ ਵਿੱਚ ਪ੍ਰੀਤੀ ਨੂੰ ਜਰੀ ਕੁ ਚੰਗੀ ਤਰ੍ਹਾਂ। ਬਹੁਤ ਜਿਹੜੀ ਉਹ ਆਪਣੇ ਆਪ ਨਾ ਇਹੋ ਲਾਪੀ ਆ ਕਰਨ ਚਲਾਕੀਆਂ। ਕੋਈ ਨਹੀਂ, ਲੈਨੀ ਮੈਂ ਇਹਦੀ ਖਬਰ ਬਾਅਦ ਵਿੱਚ। ਆ ਲਓ ਫਿਰ, ਤੁਸੀਂ ਜਾਣਾ ਵੀ ਹੋਣਾ ਨਾ, ਲਓ ਠੰਡਾ ਪੀ ਲਓ ਫਿਰ ਫਟਾਫਟ।
ਕੋਈ ਗੱਲ ਨਹੀਂ, ਠੰਡਾ ਮੈਂ ਪੀ ਲੈਣੀ ਆ। ਮੈਂ ਜਾ ਆਈ ਆ, ਮੈਂ ਤਸੱਲੀ ਨਾਲ ਹੀ ਆਈ ਆ, ਹੁਣ ਸਾਰੇ ਕੰਮ ਨਿਬੇੜ ਕੇ ਆਈ ਆ ਮੈਂ ਉਧਰੋਂ।
ਆਹੋ, ਨਾਲੇ ਮੈਨੂੰ ਤਾਂ ਚਾਅ ਹੀ ਬੜਾ, ਮੈਂ ਕੁੜੀ ਕੋਲੋਂ ਪੁੱਛ ਤੇ ਲਵਾਂ ਕੋਈ।
ਚਲੋ ਕੋਈ ਨੀ।
ਹੋਰ ਪੁੱਤ ਤੂੰ ਸੁਣਾ, ਤੇਰੇ ਘਰ ਪਰਿਵਾਰ ਕਿੱਦਾਂ ਪਿੱਛੇ, ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਆ ਤਾਈ ਜੀ ਸਾਰੇ।
ਅੱਛਾ ਅੱਛਾ, ਹੋਰ ਘਰ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਹਾਂਜੀ। ਘਰ ਵਿੱਚ ਮੰਮਾ ਆ, ਓਦਾਂ ਦੋ ਭਰਾ ਆ ਤੇ ਭਾਬੀਆਂ ਆ, ਨਿਆਣੇ ਆ ਉਹਨਾਂ ਦੇ।
ਠੀਕ ਠੀਕ ਠੀਕ, ਅੱਛਾ।
ਕੋਈ ਨਹੀਂ, ਕਾਹਦੀ ਕਾਹਲੀ ਪਈ ਆ ਜਠਾਣੀਏ, ਦੱਸ ਦਊਂਗੀ ਸਾਰਾ ਕੁਝ। ਤੂੰ ਠੰਡਾ ਪੀ, ਤੱਤਾ ਹੋ ਜਾਣਾ ਫਿਰ।
ਉਹ ਕੋਈ ਨਹੀਂ, ਮੈਂ ਪੀ ਲੈਣੀ ਆ, ਪੀ ਲੈਣੀ ਆ, ਤੂੰ ਠੰਡ ਰੱਖ।
ਪੀ ਪੀ, ਕੋਈ ਨਹੀਂ, ਸਾਰਾ ਕੁਝ ਦੱਸ ਦਊਂਗੀ ਮੈਂ ਤੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੰਡ ਰੱਖ।
ਪੀ ਲਓ ਤੁਸੀਂ ਵੀ, ਠੰਡੇ ਹੋ ਜਾਓ।
ਚਲੋ ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ ਵੀ ਚਲੋ ਧੀ ਰਾਣੀ ਘਰ ਆ ਗਈ ਆ, ਵਧੀਆ ਆ।
ਆਹੋ
ਚਲੋ।
ਆਹੋ, ਆਪਣਿਆਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਆ।
ਹਾਂ, ਹੋਰ ਹੋਰ ਬਸ ਇਦਾਂ ਹੀ ਆ।
ਆਹੋ।
ਹੋਰ ਏਦਾਂ ਹੀ ਆ, ਚਾਅ ਹੁੰਦਾ ਹੀ ਆ ਸਾਰਿਆਂ ਨੂੰ ਵੀ ਚਲੋ।
ਹਾਂ ਚਲੋ, ਹੋਰ ਮਤਲਬ ਤੇਰੇ ਡੈਡੀ?
ਡੈਡੀ ਹੈ ਨੀ ਤਾਈ ਜੀ।
ਅੱਛਾ ਅੱਛਾ,
ਆ ਲੋ,
ਹਾਂਜੀ।
ਚਲੋ ਕੋਈ ਨਹੀਂ। ਤੇ ਬਾਕੀ
ਲੈ ਪੁੱਤ ਤੂੰ ਵੀ
ਆ ਲੈ ਪੁੱਤ, ਤੂੰ ਵੀ ਲੈ ਲਾ,
ਭਰਾ ਕੀ ਕਰਦੇ ਤੇਰੇ?
ਭਰਾ ਬਾਹਰ ਹੀ ਆ ਦੋਨੋਂ।
ਫਿਰ ਬਾਅਦ ਚ ਗੱਲਾਂ ਬਾਤਾਂ ਹੀ ਕਰਨੀਆਂ, ਬੜੀ
ਅੱਛਾ ਅੱਛਾ,
ਲੈ ਲੈ ਮੈਂ।
ਪਿਆ ਟਾਈਮ। ਪਹਿਲਾਂ ਤੂੰ ਹਾਂ ਪੀ, ਕੋਈ ਨਹੀਂ।
ਚਲੋ ਚਲੋ, ਇਹਦਾ ਮਤਲਬ ਵਧੀਆ ਆ ਪਿੱਛੇ ਨਾ ਘਰ ਪਰਿਵਾਰ, ਚਲੋ ਵਧੀਆ ਆ।
ਹਾਂਜੀ ਹਾਂਜੀ।
ਚਲੋ ਇੱਥੇ ਵੀ ਸਭ ਕੁਛ ਆ, ਕਿਸੇ ਚੀਜ਼ ਦੀ ਕਮੀ ਨਹੀਂ ਆ।
ਹਾਂਜੀ ਹਾਂਜੀ।
ਹਾਂ, ਹੋਰ ਤੂੰ?
ਹੋਰ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਹੈ ਵੀ।
ਹਾਂਜੀ ਹਾਂਜੀ, ਉਹ ਤੇ ਲੱਭਦਾ ਹੀ ਆ ਵੀ ਪੜ੍ਹੀ ਲਿਖੀ ਆ, ਗੱਲਬਾਤ ਤੋਂ ਹੀ ਪਤਾ ਲੱਗ ਜਾਂਦਾ ਆ।
ਹਾਂ, ਪੜ੍ਹੀ ਲਿਖੀ ਆ। ਹੋਰ ਕਿਆ।
ਚਲੋ ਬਹੁਤ ਸੋਹਣਾ ਹੋ ਗਿਆ, ਚੱਲ ਹੁਣ ਦੋਨੇ ਰਲ ਮਿਲ ਕੇ ਰਿਹੋ।
ਹੋਰ ਦੋਨੇ ਜਾਣੀਆਂ ਦਰਾਣੀ ਜਠਾਣੀ ਹੁਣ ਹਨਾ, ਰਲ ਮਿਲ ਕੇ ਨਾਲੇ।
ਹਾਂ, ਹੋਰ ਹਾਂ ਹਾਂ, ਬਸ ਇਦਾਂ ਹੀ ਆ, ਘਰ ਇਦਾਂ ਹੀ ਚੱਲਦੇ ਆ।
ਨਾ ਭੈਣ ਜੀ, ਵਹੁਟੀ ਤਾਂ ਦੇਖਣ ਆ ਗਏ ਤੁਸੀਂ, ਸਗਨ ਸੁਗਨ ਲਿਆਏ ਆ ਕੋਈ ਪਾਉਣ ਨੂੰ ਕਿ ਨਹੀਂ?
ਨਹੀਂ ਤੇ ਤੂੰ ਮੈਨੂੰ ਦੱਸ ਕੇ ਲਿਆਈ ਵਹੁਟੀ? ਮੈਂ ਤੇ ਉਦਾਂ ਹੀ ਗਲੀ ਵਿੱਚੋਂ ਨਿਕਲੀ ਜਾਂਦੀ ਸੀ, ਮੈਂ ਕਿਹਾ ਵੀ ਚੱਲ ਮੈਂ ਉਧਰ ਕਿਸੇ ਦੇ ਘਰ ਗਈ ਹੋਈ ਪ੍ਰੋਗਰਾਮ ਤੇ, ਉਹ ਤੇ ਮਾਤਾ ਮੈਨੂੰ ਟੱਕਰ ਗਈ, ਮੈਨੂੰ ਕੀ ਪਤਾ ਵੀ ਤੂੰ ਵਹੁਟੀ ਲਿਆ ਕੇ ਘਰ ਬਿਠਾ ਲਈ ਆ।
ਆਹੋ, ਜੇ ਮਾਤਾ ਟੱਕਰੇ ਗਈ ਸੀਗੀ ਤੇ ਚੱਲ ਬੰਦਾ ਥੋੜੇ ਆਪਣੇ ਦਿਮਾਗ ਨਾਲ ਹੀ ਸੋਚ ਲੈਂਦਾ ਕਿ ਮੈਂ ਪਹਿਲੇ ਵਾਰੀ ਵਹੁਟੀ ਦੇ ਮੱਥੇ ਲੱਗਣਾ ਆ, ਵੀ ਚੱਲ ਬੰਦਾ ਬਹਾਨਾ ਮਾਰ ਦਿੰਦਾ, ਚੱਲ ਕੋਈ ਨਹੀਂ, ਘਰ ਕਿਹੜਾ ਦੂਰ ਸੀਗਾ।
ਨਹੀਂ ਹੁਣ ਕਿਹੜਾ ਮੈਨੂੰ ਪਤਾ ਸੀ ਵੀ ਤੁਸੀਂ ਵਿਆਹ ਕੇ ਲੈ ਹੀ ਆਂਦੀ ਹੋ, ਤੁਸੀਂ ਕਿਹੜਾ ਦੱਸਿਆ ਵੀ ਕਿੰਨੀ ਤਰੀਕ ਦਾ ਵਿਆਹ ਆ।
ਆਹੋ, ਤਾਂ ਮਾਤਾ ਨੇ ਤਾਂ ਦੱਸ ਹੀ ਦਿੱਤਾ ਸੀਗਾ।
ਮਾਤਾ ਨੇ ਤੇ ਉਸ ਲਈ ਦੱਸਿਆ ਨਾ।
ਚੱਲ ਕੋਈ ਨੀ, ਇੱਥੇ ਹੀ ਆ, ਸ਼ਗਨ ਦੇ ਦੂੰਗੀ, ਕੋਈ ਗੱਲ ਨੀ।
ਕੋਈ ਨਹੀਂ, ਮੈਂ ਸ਼ਗਨ ਵੀ ਦੇ ਦਿੰਨੀ ਆ।
ਕਿਹੜਾ ਕਿਤੇ ਚੱਲ ਜਾਣਾ ਈ।
ਤੇ ਜੇ ਤੈਨੂੰ ਜ਼ਿਆਦਾ ਹੀ ਕਾਹਲੀ ਆ ਤਾਂ ਤੂੰ ਇਦਾਂ ਕਰ, ਇਹ ਲਿਆ ਇੱਕ ਚੂੜੀ ਤੇ ਮੈਂ ਵਹੁਟੀ ਨੂੰ ਸ਼ਗਨ ਹੀ ਪਾ ਦੇਵਾਂ।
ਉਹ ਨਹੀਂ ਨਹੀਂ, ਉਹ ਨਹੀਂ, ਇਹ ਵਹੁਟੀ ਨੂੰ ਕੀ ਪਾਉਣਾ, ਇਹ ਉਹਦੇ ਹੀ ਆ ਸਾਰੇ, ਉਹਦੇ ਉਹਨੂੰ ਪਾ ਦੇਣੇ ਆ।
ਨਹੀਂ ਨਹੀਂ, ਕਿਉਂ ਨਹੀਂ? ਹੋਰ ਅੱਛਾ, ਤਾਂ ਹੀ ਅੱਗੇ ਹੱਥ ਕਰ ਕਰਕੇ ਦਿਖਾਈ ਜੰਨੀ ਆ ਮੈਨੂੰ ਹੈ।
ਆਹ ਤਾਂ ਦਿਖਾਉਣੇ ਹੀ ਆ, ਮੇਰੇ ਕੁੜਮਾਂ ਨੇ ਪਾਏ ਆ ਤਾਂ।
ਚੱਲ ਕੋਈ ਨਹੀਂ, ਮੇਰਾ ਆਧਾਰ ਰਿਹਾ ਉਹਦੇ ਨਾਲ, ਆਉਂਗੀ ਮੈਂ ਕਿਸੇ ਦਿਨ ਤਾਂ ਦੇ ਜਾਊਂਗੀ ਸ਼ਗਨ ਉਹਨੂੰ।
ਹੂੰ।
ਕੋਈ ਨੀ, ਆਉਣਾ ਹੀ ਆ, ਆਪਣੇ ਘਰ ਆਉਣਾ ਨੀ ਹੈ।
ਆਹੋ,
ਆ ਜਿੱਲੇ ਮਰਜੀ ਆਓ ਹੈ, ਦਿਨ ਰਾਤ ਆਪਣਾ ਹੀ ਆ ਘਰ।
ਹੋਰ ਮਾਤਾ ਆਉਣਾ ਹੀ ਆ। ਹੋਰ ਸ਼ਰੀਕਾ ਭਾਈਚਾਰਾ ਆਣੇ ਜਾਣੇ ਨੂੰ ਹੀ ਆ, ਹੋਰ ਕਾਹਦੇ ਲਈ ਆ।
ਹਾਂ ਨਹੀਂ, ਠੀਕ ਆ, ਠੀਕ ਆ, ਵਧੀਆ।
ਚੱਲ ਪੁੱਤ, ਹੁਣ ਤੂੰ ਥੱਕ ਗਈ ਹੋਣੀ ਆ ਤੇ ਆਪਣੇ ਕਮਰੇ 'ਚ ਪ੍ਰੀਤੀ ਜਾ ਲੈ ਜਾ ਇਹਨੂੰ ਆਪਣੇ ਕਮਰੇ 'ਚ ਉੱਥੇ।
ਆ ਤਾਂ ਜਾ ਰੈਸਟ ਕਰ ਲਾ।
ਨਹੀਂ ਮਾਤਾ, ਮੈਂ ਇੱਕ ਗੱਲ ਪੁੱਛਣੀ ਸੀ ਵੀ ਉਨੀ ਤਾਂ ਤੁਹਾਨੂੰ ਇੰਨਾ ਸੋਨਾ ਭਰ ਕੇ ਪਾਤਾ, ਗੱਡੀ ਵੀ ਦੇਤੀ, ਤੇ ਤੁਸੀਂ ਕੀ ਪਾਇਆ ਨੂੰਹ ਨੂੰ?
ਹੂੰ ਹੂੰ।
ਪਾਤਾ ਆ, ਮੈਂ ਤੁਹਾਨੂੰ ਕੋਈ ਦੱਸਣਾ ਜ਼ਰੂਰੀ ਨਹੀਂ ਹੈਗਾ, ਮੈਂ ਵੀ ਸਮਝਦੀ ਵੀ ਤੁਹਾਨੂੰ ਦੱਸਣਾ ਆ।
ਨਹੀਂ ਚਲੋ ਜ਼ਰੂਰੀ ਨਹੀਂ ਆ, ਪਰ ਪਤਾ ਤੇ ਹੋਵੇ ਵੀ ਕੀ ਕੁਛ ਪਾਇਆ ਤੁਸੀਂ, ਕੱਲ ਨੂੰ ਅਸੀਂ ਵੀ ਵਿਆਹ ਕਰਨੇ ਆ।
ਨਾ ਜੋ ਮੇਰੀ ਹਿੰਮਤ ਆ ਮੈਂ ਪਾਤਾ, ਜੋ ਤੁਹਾਡੀ ਹਿੰਮਤ ਹੋਗੀ ਤੁਸੀਂ ਪਾ ਦਿਓ। ਨਾ ਤੁਹਾਨੂੰ ਮੈਂ ਦੱਸਾਂ ਕਿਉਂ, ਤੁਸੀਂ ਲੱਗਦੇ ਕੀ ਮੇਰੇ ਜਿਹੜੇ ਪਾਵਾਂ ਮੈਂ
ਚਲੋ ਚੱਲ
ਚੱਲ ਕੋਈ
ਹੈ?
ਠੀਕ
ਮੈਂ ਤਾਂ
ਨੀ ਪਾ ਦਿੱਤਾ।
ਆ,
ਵਹੁਟੀ ਕਰਕੇ ਨਹੀਂ ਕੁਛ ਵੀ ਬੋਲੀ ਪਈ ਬੈਠੀ ਹੋਆ। ਚਲੋ ਹੁਣ ਠੰਡੇ ਠੰਡੇ ਪੀ ਲਏ ਆ ਨਾ ਤੁਸੀਂ, ਹੁਣ ਜਾਓ ਫੇ।
ਚੱਲ ਕੋਈ ਨਹੀਂ, ਤੇਰੀ ਇੰਨੀ ਇੱਜ਼ਤ ਬੜੀ,
ਹਾਂਜੀ।
ਬਹਿ ਜਾ।
ਬਸ ਬਸ ਬਈ ਇੱਜ਼ਤ ਤੇ ਕਿੰਨੀ ਕੀਤੀ ਆ ਇਹਨੂੰ, ਇੰਨਾ ਵੀ ਨਹੀਂ ਆ ਵੀ ਚੱਲ ਮੈਂ ਨਵਾਂ ਸਮਾਂ ਵਿਆਹ ਕੀਤਾ ਤੇ ਅਗਲੀ ਆਈ ਆ ਤੇ ਬੰਦਾ ਕੋਈ ਚੱਜ ਨਾਲ ਹੀ ਬੋਲ ਲਵੇ। ਹੈਂ, ਚਲੋ ਕੋਈ ਗੱਲ ਨਹੀਂ।
ਤੈਨੂੰ ਪਤਾ ਹੀ ਆ ਫਿਰ ਹੁਣ। ਚੱਲ ਕੋਈ ਨੀ ਹੈ, ਆ ਜਾਇਆ ਕਰ, ਮਾਰਿਆ ਕਰ ਚੱਕਰ ਫੇਰ ਛੇਤੀ।
ਨਹੀਂ ਨਹੀਂ, ਆਉਂਗੀ ਮੈਂ, ਆਉਂਗੀ, ਕੋਈ ਗੱਲ ਨਹੀਂ।
ਆਹੋ।
ਕਪੜ ਕਪੜ ਕਰਕੇ ਠੰਡਾ ਪੀ ਗਏ, ਮਾਸਾ ਕਿਤੇ ਛੱਡਿਆ ਤੱਕ ਨਹੀਂ ਇਹਨੇ ਵਿੱਚ ਘੁੱਟ ਵੀ। ਤੇ ਨਾਲੇ ਮਾਤਾ ਤੂੰ ਦੱਸ ਮੈਨੂੰ, ਤੈਨੂੰ ਪਤਾ ਆ ਵੀ ਵਿਆਹ ਕੇ ਲਿਆਂਦੀ ਆ ਵਹੁਟੀ, ਮੈਂ ਹੁਣ ਉੱਚੀ ਉੱਚੀ ਬੋਲਦੀ ਚੰਗੀ ਵੀ ਨਹੀਂ ਲੱਗਦੀ ਹੈਗੀ, ਤੇ ਤੁਹਾਨੂੰ ਕਿਹਨੇ ਕਿਹਾ ਸੀ ਉਹਨੂੰ ਅੰਦਰ ਲਿਆਉਣ ਨੂੰ?
ਚੱਲ ਉਹ ਤਾਂ ਕੀ ਹੈ, ਪੀਣ ਨੂੰ ਦਿੱਤਾ ਸੀ। ਤਾਂ ਕੀ ਹੋ ਗਿਆ, ਆ ਗਈ ਤਾਂ ਉਹ ਤੁਰੀ ਹੋਈ ਰਸਤੇ 'ਚ ਤਾਂ ਬੁਲਾਇਆ ਤਾਂ ਫਿਰ ਮੈਂ ਉਹਨੂੰ ਅੰਦਰ ਲੈ ਆਈ ਹਨਾ।
ਤਾਂ ਤੁਰੀ ਤਾਂ ਤੁਰੀ ਰਹਿਣ ਦੇਣਾ ਸੀਗਾ। ਨਹੀਂ ਬੁਲਾਇਆ ਤਾਂ ਬਾਹਰ ਹੀ ਬੁਲਾ ਕੇ ਤਾਂ ਬਾਹਰੋਂ ਬਾਹਰ ਉਹਨੂੰ ਭੇਜ ਦੇਣਾ ਸੀ, ਅੰਦਰ ਇੱਥੇ ਲਿਆ ਕੇ ਬਿਠਾ ਲਈ ਆ ਤੁਸੀਂ, ਹੈਂ?
ਗੁਰਮੀਤ, ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਜਿੱਦਾਂ ਹੀ ਤੂੰ ਨੂੰਹ ਆ ਨਾ ਮੇਰੀ, ਉਦਾਂ ਦੀ ਉਹ ਆ। ਉਹ ਵੱਡੀ ਆ, ਪਹਿਲਾਂ ਉਹਨੂੰ ਲਿਆਂਦਾ ਸੀ ਮੈਂ।
ਉਦਾਂ ਦੀ ਆ ਨਾ ਮਾਤਾ, ਮੈਂ ਕਿਹੜਾ ਕਿਹਾ ਵੀ ਨਹੀਂ ਹੈਗੀ ਉਦਾਂ ਦੀ, ਜੇ ਹੈਗੀ ਆ ਨਾ ਉਧਰ ਉਧਰ ਰੱਖੋ, ਮੇਰੇ ਘਰ ਲਿਆਉਣ ਦੀ ਲੋੜ ਨਹੀਂ ਹੈਗੀ।
ਹਾਂ,
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਤੇ ਹੁਣ ਵੀ ਕਹਿੰਨੀ ਆ।
ਮੈਂ ਉਹਨੂੰ ਕਿਹਾ ਸੀ ਆ ਜਾ।
ਅੱਛਾ, ਮੁੜ ਕੇ ਨਹੀਂ ਲਿਆਉਣਾ ਹੈਗਾ ਉਹਨੂੰ, ਮੈਂ ਤੁਹਾਨੂੰ ਦੱਸ ਦਿੱਤਾ ਹੈ ਨਾ।
ਚੱਲ ਉਹ ਤਾਂ ਕੀ ਆ, ਉਹ ਵੀ ਵਹੁਟੀ ਦੇ ਲੂ ਵਿਆਹ ਤੇ ਤਾਂ ਸੱਦਿਆ ਨਹੀਂ ਤੁਸੀਂ।
ਹੁਣ ਉਹ ਨਵੀਂ ਨਵੀਂ ਵਿਆਹੀ ਆਈ ਆ, ਮੈਨੂੰ ਤੁਸੀਂ ਕਿਉਂ ਉੱਚੀ ਉੱਚੀ ਬੁਲਾ ਕੇ ਮੇਰਾ ਜਲੂਸ ਕੱਢਣ ਲੱਗੇ ਆ ਉਹਦੇ ਸਾਹਮਣੇ, ਹੈਂ?
ਉਹ ਫੇਰ ਕੀ ਹੋ ਗਿਆ, ਤਾਂ ਕੀ ਹੋ ਗਿਆ, ਆ ਗਈ ਤਾਂ ਹੈ।
ਉਹ ਬੱਲੇ, ਗੱਡੀ ਬੜੀ ਸੋਹਣੀ ਦਿੱਤੀ।
ਲੈ ਮਣੀ ਤੇ ਇਹ ਤੁਰਿਆ ਆ। ਹੋਰ ਮਣੀ ਕਿੱਦਾਂ?
ਹਾਂ ਤਾਈ, ਘਰੋਂ ਆਈ?
ਆਹੋ ਭਰਾਵਾ, ਨਿਕਲੀ ਆ ਉੱਥੋਂ, ਮਾਂ ਤੇਰੀ ਨੇ ਅੱਜ ਵੀ ਬੇਇੱਜ਼ਤੀ ਕਰਕੇ ਕੱਢਿਆ ਮੈਨੂੰ ਘਰੋਂ ਬਾਹਰ।
ਉਹ ਟਿਕਦੀ ਨੀ ਮੰਮੀ ਵੀ।
ਤੇ ਆਹੋ ਚੱਲ ਤੂੰ ਤੇ ਦਾ ਵਧੀਆ ਹੋ ਗਿਆ ਤੇਰਾ ਤੇ ਦੇ ਗੱਡੀ ਦਿੱਤੀ ਸਹੁਰਿਆਂ ਨੇ।
ਹਾਂ ਤਾਈ, ਇਹ ਗੱਡੀ ਦਿੱਤੀ ਸਹੁਰਿਆਂ ਨੇ।
ਹੋਰ ਤੇ ਬਾਕੀ ਮਣੀ ਉਹ ਉਹਨਾਂ ਨੂੰ ਤਾਂ ਇੰਨਾ ਸੋਨਾ ਪਾਇਆ ਤੇ ਤੂੰ ਏਦਾਂ ਹੀ ਫਿਰੀ ਜਾਂਦਾ, ਤੈਨੂੰ ਨੀ ਪਾਇਆ ਉਹਨੇ ਕੁਛ ਵੀ?
ਹਾਂ, ਉਹ ਪਾਇਆ ਸੀਗਾ ਕੜਾ, ਏਡਾ ਮੋਟਾ ਕੜਾ ਪਾਇਆ ਸੀ, ਮੰਮੀ ਨੇ ਲਵਾ ਲਿਆ।
ਅੱਛਾ, ਤੇ ਉਹ ਕਿੱਥੇ? ਉਹ ਬਸ ਇਹੀ ਕੰਮ ਕਰਨੇ ਨੂੰ ਆ।
ਆਹੋ, ਪਤਾ ਨੀ ਮੰਮੀ ਕਹਿੰਦੀ ਕਿਸੇ ਨੇ ਲਾ ਲੈਣਾ, ਮੈਂ ਕਿਹਾ ਇਹਨੂੰ ਕਿਹਨੇ ਲਾ ਲੈਣਾ।
ਉਹ ਦੇਖੀ ਸਦਾਈਆ, ਘਰ ਰਿਹਾ ਕਰ, ਕਿਤੇ ਵਹੁਟੀ ਦੇ ਵੀ ਨਾ ਲਹਾ ਲਵੇ।
ਨਹੀਂ, ਮੈਂ ਘਰੇ ਹੀ, ਮੈਂ ਹੁਣੇ ਨਿਕਲਿਆ ਸੀ, ਮੈਂ ਗੱਡੀ ਖਲੋਤੀ, ਮੈਂ ਕਿਹਾ ਕੋਈ ਧਿਆਨ ਮਾਰੇ, ਝੀਟਾ ਝਟਾ ਨਾ ਮਾਰ ਦੇ।
ਹਾਂ ਆਹੋ, ਨਹੀਂ ਚੱਲ ਠੀਕ ਆ, ਚੱਲ ਵਧੀਆ ਹੋ ਗਿਆ।
ਹਾਂ, ਸੋਹਣੀ ਨਾ ਗੱਡੀ?
ਇਹ ਆ ਵੀ ਬੰਦੇ ਹੋਰ ਗੱਡੀ ਬਹੁਤ ਸੋਹਣੀ ਆ, ਇਹ ਆ ਤੇਰੀ ਵਹੁਟੀ ਵੀ ਬਹੁਤ ਸੋਹਣੀ ਆ।
ਹਾਂ, ਹੈ ਸੱਚੀ?
ਹੋਰ ਬਹੁਤ ਸੋਹਣੀ, ਉੱਦਾਂ ਵੀ ਸਿਆਣੀ ਲੱਗਦੀ ਆ, ਉੱਦਾਂ ਵੀ ਸਿਆਣੀ ਆ, ਪਰ ਇਹ ਆ ਮਾਂ ਆਪਣੀ ਕੋਲੋਂ ਬਚ ਕੇ ਰਹੀਂ।
ਹਾਂ, ਸਾਰੇ ਕਹਿੰਦੇ ਸੋਹਣੀ ਹੈ। ਹਾਂ,
ਆਹੋ, ਕਿਤੇ ਦੇਖੀ ਉਹਦੇ ਨਾਲ ਵੀ ਪ੍ਰੀਤੀ ਵਾਂਗੂ ਹੀ ਨਾ ਕਰੇ।
ਨਹੀਂ ਨਹੀਂ, ਕੋਈ ਨਹੀਂ। ਨਹੀਂ, ਮੈਂ ਧਿਆਨ ਰੱਖਦਾ ਨਾ ਕੁਛ ਕਵੇ ਨਾ।
ਆਹੋ, ਤੇ ਬਾਕੀ ਦੇਖੀ ਵੀ ਕਿਤੇ ਉਹਦੇ ਵੀ ਨਾ ਗਹਿਣੇ ਗੁਣੇ ਲਹਾ ਲਏ, ਉਹਨੂੰ ਇਦਾਂ ਦਾ ਲਾਲਚ ਬਹੁਤ ਆ। ਆਹੋ ਨਾ ਚੱਲ ਚੰਗਾ ਫਿਰ, ਚੱਲ ਫੇਰ ਅੰਦਰ ਦੇਖ ਲਾ ਹੁਣ ਤੂੰ ਵੀ।
ਹਾਂ, ਇਹ ਤਾਂ ਹੈ ਤਾਈ, ਸਹੀ ਗੱਲ ਹੈ ਤੁਸੀਂ ਕਹਿੰਦੇ। ਕੋਈ ਨਹੀਂ। ਹਾਂ ਹਾਂ, ਕੋਈ ਨਹੀਂ, ਮੈਂ ਦੇਖਦਾ ਜਾ ਕੇ ਘਰ ਦੇ।
ਆਹੋ ਚੱਲ ਚੰਗਾ ਫਿਰ, ਮੈਂ ਚੱਲਦੀ ਆ। ਹੈਂ, ਆਹੋ।
ਹਾਂ, ਠੀਕ ਹੈ ਤਾਈ।
ਸਮਝ ਨਹੀਂ ਆਈ ਕੀ ਘੁੱਟੀ ਇਹਨੇ ਪਲਾਈ ਆ ਉਹਨਾਂ ਨੂੰ ਕੁੜੀ ਵਾਲਿਆਂ ਨੂੰ, ਤੇ ਚੰਗੇ ਭਲੇ ਮੁੰਡਿਆਂ ਨੂੰ ਤੇ ਅੱਜ ਕੱਲ੍ਹ ਕੋਈ ਕੁੜੀਆਂ ਦਿੰਦੇ ਨਹੀਂ, ਤੇ ਇਹ ਸਿੱਧੇ ਜਿਹੇ ਨੂੰ ਇੰਨੀ ਸੋਹਣੀ ਕੁੜੀ ਦੇ ਦਿੱਤੀ। ਕੁੜੀ 'ਚ ਵੀ ਕੋਈ ਨੁਕਸ ਹੈ ਨੀ ਗਾ, ਲੱਗਦੀ ਵੀ ਚੰਗੀ ਆ, ਪੜ੍ਹੀ ਲਿਖੀ ਸਮਝਦਾਰ ਆ। ਹੈਂ, ਦੂਜਾ ਇਹ ਆ ਵੀ ਉਹਨੇ ਸੋਨਾ ਵੀ ਵਾਹਵਾ ਪਾਇਆ, ਇਹਨਾਂ ਨੂੰ ਲੱਦ ਦਿੱਤਾ ਸੋਨੇ ਨਾਲ।
ਗੱਲ ਮੇਰੇ ਦਿਮਾਗ ਦੇ ਉੱਤੋਂ ਦੀ ਲੰਘੀ ਜਾਂਦੀ ਆ, ਪਤਾ ਨਹੀਂ ਕੀ ਗੱਲ ਆ। ਇਹ ਕਹਾਣੀ ਮੈਨੂੰ ਕੋਈ ਸਮਝ ਨਹੀਂ ਆਈ, ਲੱਗਦਾ ਇਹਦਾ ਪਤਾ ਲਾਣਾ ਹੀ ਪਊਗਾ ਹੁਣ ਮੈਨੂੰ। ਕੋਈ ਨਹੀਂ, ਮੈਂ ਵੀ ਪੁੱਛਦੀ ਆ ਕਿਸੇ ਨੂੰ ਦਿਮਾਗ ਲਾ ਕੇ ਵੀ ਕੀ ਗੱਲਬਾਤ ਆ, ਕਿਉਂ ਠੱਗਿਆ ਇਹਨੇ।
ਮਾਤਾ, ਲਿਆ ਹੁਣ ਇੱਧਰ, ਕਿੱਦਾਂ ਪਾ ਕੇ ਬੈਠੀ ਆ, ਲਾ ਕੇ ਫੜਾ ਇੱਧਰ ਮੈਨੂੰ।
ਉਹ ਤੈਨੂੰ ਕਿੱਦਾਂ ਦੇ ਦਾਂ ਹੈ? ਮੈਨੂੰ ਪਾਏ ਉਹਨਾਂ ਨੇ ਦਾਦੀ ਨੂੰ। ਹੂੰ, ਤੈਨੂੰ ਕਿੱਦਾਂ ਦੇ ਦਾਂ ਮੈਂ ਇਹ?
ਤਾਂ ਦਾਦੀ ਨੂੰ ਪਾਏ ਤਾਂ ਤੂੰ ਲਾ ਕੇ ਤਾਂ ਫੜਾ ਦੇ ਇੱਧਰ ਮੈਨੂੰ। ਮੁੜ ਕੇ ਕੀ ਪਤਾ ਤੇਰਾ ਉਧਰ ਗਈ ਹੋਵੇਂ ਤੇ ਜਾ ਕੇ ਉਧਰ ਨੂੰ ਨੂੰਹ ਆਪਣੀ ਨੂੰ ਫੜਾ ਕੇ ਆ ਜਾਵੇਂ ਵੱਡੀ ਨੂੰ।
ਉਹ ਨਹੀਂ, ਕੋਈ ਨਹੀਂ, ਇਹ ਮੈਨੂੰ ਉਹਨਾਂ ਨੇ ਪਾਏ ਤਾਂ ਮੈਂ ਪਾ ਕੇ ਰੱਖਣੇ ਆ।
ਨਹੀਂ ਨਹੀਂ, ਲਾ ਕੇ ਫੜਾ ਇੱਧਰ, ਤੂੰ ਫੜਾ ਇੱਧਰ, ਮੈਂ ਸਾਂਭ ਲੈਂਦੀ। ਜੇ ਕਿਤੇ ਜਾਣਾ ਆਉਣਾ ਹੋਊਗਾ ਤਾਂ ਫਿਰ ਮੈਂ ਦੇ ਦਊਂਗੀ ਆਪੇ ਹੀ ਲਾ ਕੇ।
ਉਹ ਲੈ ਫੜ ਭਾਈ, ਤੂੰ ਸਾਂਭ ਲਾ।
ਆਹੋ,
ਲੈ ਫੜ, ਦੋਨੇ ਹੀ ਲੈ ਲਾ। ਠੀਕ ਆ।
ਚੱਲ ਮੈਂ ਬਾਅਦ ਚ ਫੜਦੀ ਆ ਨਾ, ਪਹਿਲਾਂ ਮੇਰੀ ਇੱਥੇ ਬੈਠ ਕੇ ਗੱਲ ਸੁਣ। ਤੇ ਤੈਨੂੰ ਮੈਂ ਕਿਹਾ ਸੀਗਾ ਜਾ ਕੇ ਵੀ ਠੰਡੇ ਲੈ ਕੇ ਆ, ਉਹਦੇ ਬਹੁਤ ਵੱਡੀ ਪ੍ਰਾਹੁਣੀ ਆਈ ਸੀ ਕਿਤੇ ਬੜੇ ਦੇਸ਼ ਚੋਂ ਦੂਰੋਂ ਆਈ ਸੀ, ਜਿਹੜੀ ਤੂੰ ਲੈ ਕੇ ਆ ਗਈ ਫਟਾਫਟ ਚੱਕ ਕੇ ਗਲਾਸ।
ਉਹ ਅਮਨ ਮੋੜੇ ਬੈਠੀ ਸੀ, ਮੈਂ ਕਿਹਾ ਫਿਰ ਲਿਆ ਦਿੰਦੀ ਹਾਂ।
ਤੇ ਜੇ ਤੈਨੂੰ ਪਤਾ ਵੀ ਲੱਗ ਗਿਆ ਵੀ ਉਹ ਆਣ ਕੇ ਬੈਠੀ ਹੋਆ, ਤਾਂ ਤੇਰਾ ਮਤਲਬ ਹੀ ਨਹੀਂ ਸੀ ਬਣਦਾ ਸੀ ਠੰਡੇ ਠੁੰਡੇ ਲੈ ਕੇ ਆਉਣ ਦਾ।
ਓਹੋ, ਫੇਰ ਕੀ ਹੋ ਗਿਆ?
ਲਿਆ ਕੇ ਤਾਂ ਫਟਾਫਟ ਰੱਖ ਦਿੱਤਾ ਆ।
ਕੋਈ ਦੂਸਰਾ ਵੀ ਵਿਹੜੇ 'ਚ ਆਵੇ ਨਾ ਗਰਮੀ ਤਾਂ ਉਹਨੂੰ ਵੀ ਪੁੱਛੀਦਾ ਪਾਣੀ ਦਾ। ਉਹ ਆਪਣੀ ਆ, ਉਹ ਆਪਣੀ ਆ ਅਕਸਰ।
ਮੈਂ ਦੂਸਰੇ ਨੂੰ ਪੁੱਛ ਲਵਾਂਗੀ, ਦੂਸਰੇ ਨੂੰ ਪੁੱਛ ਲਵਾਂਗੀ, ਪਰ ਮੈਂ ਇਹਨੂੰ ਨਹੀਂ ਪੁੱਛਦੀ, ਮੇਰਾ ਹੈ ਨਹੀਂ ਕੋਈ ਵੀ।
ਤੇ ਜੇ ਉਹਨੂੰ ਪਿਲਾਤਾ ਤਾਂ ਕੀ ਹੋ ਗਿਆ?
ਆ ਲੈ ਫੜਾ ਇੱਧਰ ਮਾਤਾ, ਤੂੰ ਗੱਲਾਂ ਨਾ ਕਰ ਬਹੁਤੀਆਂ, ਫੜਾ ਇੱਧਰ।
ਲੈ ਫੜ, ਲੈ ਸਾਂਭ, ਲੈ ਫੜ, ਸਾਂਭ ਲਾ ਤੂੰ। ਹੋਰ ਸਾਂਭ ਲਾ, ਸਾਂਭ ਲਾ, ਸਾਰੇ ਰੱਖ ਲਾ।
ਨਾਲੇ ਹੱਥ ਤੂੰ ਵੀ ਲਾ ਕੇ ਫੜਾ ਮੈਨੂੰ। ਆਹੋ, ਫੜਾਓ ਇੱਧਰ ਲਾ ਕੇ, ਪਾ ਕੇ ਘੁੰਮਦੀਆਂ ਆ ਜਿੱਦਾਂ ਕਿਤੇ।
ਦੇ ਦੇ ਇਹਨੂੰ, ਦੇ ਦੇ ਪੁੱਤ, ਦੇ ਦੇ ਤੂੰ ਵੀ। ਤਾਂ ਹੋਰ ਲੈ ਲਵੇ ਮੁੰਡੇ ਦੇ ਤਾਂ ਦਾ ਉਹਦਾ ਲਹਾ ਕੇ ਸਾਰਾ ਕੁਛ ਲਹਾ ਲਿਆ।
ਤਾਂ ਲਹਾਉਣੇ ਹੀ ਆ, ਪਤਾ ਅੱਜ ਕੱਲ ਜ਼ਮਾਨਾ ਕਿੱਦਾਂ ਦਾ ਆ।
ਕੱਲ ਨੂੰ ਨੌ ਉਹਦੇ ਨਾਲ, ਹੁਣ ਦੂਜੀ ਨਵੀਂ ਜਿਹੜੀ ਆਈ ਆ ਨਾ, ਉਹਦੇ ਨਾਲ ਨਹਾਉਣ ਲੱਗ ਪਵੀਂ।
ਉਹਦੇ ਵੀ ਤਾਂ ਲਹਾਉਣੇ ਹੀ ਆ ਮਾਤਾ, ਇਹ ਤਾਂ ਸੱਸ ਦਾ ਅਧਿਕਾਰ ਹੁੰਦਾ ਆ ਗਹਿਣੇ ਸਾਂਭਣੇ।
ਕਿਉਂ, ਉਹਦੇ ਮਾਪਿਆਂ ਨੇ ਪਾਏ ਆ, ਉਹਦੇ ਮਾਪਿਆਂ ਨੇ ਪਾਏ ਆ, ਜਿਹੜੇ ਤੂੰ ਪਾਏ ਹੋਵੇ ਤੂੰ ਲਹਾ ਲਈ ਆਪਣੇ।
ਆਹੋ, ਕੋਈ ਗੱਲ ਨਹੀਂ, ਮੈਂ ਹੀ ਸਾਂਭਣੇ, ਹੋਰ ਕਿਹਨੇ ਸਾਂਭਣੇ ਆ?
ਹਾਂ, ਉਹਦੇ ਮਾਪਿਆਂ ਨੇ ਪਾਏ ਆ।
ਤੂੰ ਨਾ ਬਹੁਤੀਆਂ ਹੁਣ ਚਲਾਕੀਆਂ ਹੀ ਕਰਨੋਂ ਹਟ ਜਾ ਜਿਹੜੀਆਂ ਕਰਦੀ ਰਹਿੰਦੀ ਆ। ਚੱਲ ਜਾ ਕੇ ਅੰਦਰ ਰੱਖ ਗਲਾਸ, ਜਾ ਕੇ ਤਾਂ ਮੈਂ ਸਾਂਭਾਂ।
ਸਾਂਭ ਲਾ, ਸਾਂਭ ਲਾ, ਕੋਈ ਲੈ ਨਾ ਜਾਵੇ ਚੋਰ ਕਿਤੇ ਰਾਤ ਨੂੰ।
ਏਦਾਂ ਕਰਦੀ ਆ, ਗਰਮੀ ਤੇ ਅੱਗੇ ਬੜੀ ਆ, ਮੇਰਾ ਤਾਂ ਦਿਲ ਨਹੀਂ ਕਰਦਾ ਭਾਰੇ ਭਾਰੇ ਇਹ ਸੈੱਟ ਪਾਉਣ ਨੂੰ। ਏਦਾਂ ਕਰਦੀ ਆ, ਰੱਖ ਦਿੰਨੀ ਇਹਨੂੰ ਸਾਂਭ ਕੇ। ਇਹ 'ਚ ਰੱਖ।
ਅਮਨ ਪੁੱਤ, ਕੀ ਕਰੀ ਜਾਨੀ ਆ?
ਮੰਮੀ ਕੁਛ ਨਹੀਂ, ਆਹ ਸੈੱਟ ਸੀਗਾ, ਮੈਂ ਕਿਹਾ ਕੀ ਪਾਉਣਾ ਆ, ਫਿਰ ਮੈਂ ਚੇਂਜ ਹੀ ਰਹਿਣ ਦਿੱਤੀ ਕੱਲੀ ਤੇ ਮੈਂ ਕਿਹਾ ਇਹ ਰੱਖ ਦਿੰਨੀ ਆ ਸਾਂਭ ਕੇ।
ਐਦਾਂ ਕਰ, ਇਹ ਤੂੰ ਨਾ ਮੈਨੂੰ ਫੜਾ ਦੇ, ਤੇ ਨਾਲੇ ਇੱਥੇ ਬੈਠ ਮੇਰਾ ਪੁੱਤ, ਇੱਥੇ ਬੈਠ। ਨਾਲੇ ਨਾ ਮੇਰੀ ਗੱਲ ਸੁਣ, ਆਹ ਤਾਂ ਨਾਲੇ ਤਾਂ ਸੈੱਟ ਮੈਨੂੰ ਦੇ ਦੇ, ਮੈਂ ਸਾਂਭ ਕੇ ਰੱਖ ਲੈਣੀ, ਤੇ ਨਾਲੇ ਪੁੱਤ ਆਹ ਗਹਿਣੇ ਚੂੜੀਆਂ ਲਾ ਕੇ ਨਾ ਮੈਨੂੰ ਦੇ ਦੇ, ਮੈਂ ਸਾਂਭ ਕੇ ਰੱਖ ਲਵਾਂ।
ਉਹ ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਸਾਂਭ ਲੈਣੀ ਆ ਮੈਂ ਆਪੇ, ਇਹਨਾਂ ਦਾ ਕਿਹੜਾ ਇੰਨਾ ਕੋਈ ਭਾਰ ਲੱਗਾ ਆ ਮੈਨੂੰ।
ਨਹੀਂ ਨਹੀਂ, ਪਤਾ ਕੀ ਗੱਲ ਆ, ਤੂੰ ਹੈਗੀ ਨਵੀਂ ਸਮੀ, ਇੱਥੇ ਸੌ ਆਉਂਦਾ ਕੋਈ ਜਾਂਦਾ, ਤੈਨੂੰ ਕਿਹੜਾ ਇਦਾਂ ਦਾ ਹਜੇ ਤੱਕ ਪਤਾ ਆ। ਤੇ ਲੈ ਮੇਰਾ ਪੁੱਤ ਲਾ ਕੇ ਦੇ ਦੇ ਤਾਂ ਮੈਂ ਸਾਂਭ ਕੇ ਰੱਖ ਲਵਾਂ।
ਉਹ ਮੰਮੀ ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ, ਮੈਂ ਆਪੇ ਸਾਂਭ ਲੈਣਾ ਆ।
ਲੈ ਲਾ ਦੇ, ਲਾ ਦੇ ਮੇਰਾ ਪੁੱਤ।
ਇੰਨੀ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਕਿਹੜਾ ਬਹੁਤੇ ਜ਼ਿਆਦਾ ਗਹਿਣੇ ਆ, ਆਹ ਸੈੱਟ ਹੀ ਆ ਤੇ ਚੂੜੀਆਂ ਆ, ਕੋਈ ਗੱਲ ਨਹੀਂ, ਮੈਂ ਸਾਂਭ ਲੈਣੀਆਂ ਆ। ਤੁਸੀਂ ਨਾ ਟੈਨਸ਼ਨ ਲਵੋ ਮੰਮੀ, ਮੈਂ ਆਪੇ ਰੱਖ ਦਿੰਨੀ ਆ।
ਨਾ, ਇਹ ਕੋਈ ਜ਼ਿਆਦਾ ਨਹੀਂ ਤੇਜ਼ ਹੈਗੀ। ਕੋਈ ਨਹੀਂ, ਹਜੇ ਪਹਿਲਾ ਪਹਿਲਾ ਦਿਨ ਆ ਨਾ, ਮੈਂ ਕੁਛ ਨਹੀਂ ਕਹਿਣਾ ਇਹਨੂੰ। ਕੋਈ ਨਹੀਂ, ਕਰ ਲੂੰਗੀ ਸੂਤ ਮੈਂ ਇਹਨੂੰ ਆਪੇ ਹੀ।